ਪੰਜ ਬੰਦੇ ਆ ਜਿਹੜੇ ਨੈਸ਼ਨਲ ਹਾਈਵੇ ਤੇ ਲੁੱਟਾਂ ਪੂਆ ਕਰਦੇ ਆ ਟਰੈਕਟਰ ਟਰੱਕ ਡਰਾਈਵਰ ਨੂੰ ਬੰਦੀ ਬਣਾ ਕੇ ਉਹਦਾ ਟਰੱਕ ਲੁੱਟ ਲੈਂਦੇ ਆ ਅਸਲ ਲੁੱਟਾਪੋਆ ਵਾਲਾ ਜਿਹੜਾ ਗਰੋਹ ਫੜਿਆ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਮਾਨਯੋਗ ਐਸਐਸਪੀ ਪਟਿਆਲਾ ਸਰਦਾਰ ਨਾਨਕ ਸਿੰਘ ਆਈਪੀਐਸ ਅਤੇ ਡੀਐਸਪੀ ਸਰਕਲ ਰਾਜਪੁਰਾ ਸਰਦਾਰ ਮਨਜੀਤ ਸਿੰਘ ਦੀ ਹਾਜ਼ਰਤਾ ਮੌਦਕ ਅਸੀਂ ਨਾਕਾਬੰਦੀ ਕੀਤੀ ਹੋਈ ਸੀ ਨਾਕਾਬੰਦੀ ਦੌਰਾਨ ਸਾਨੂੰ ਗੁਪਤ ਸੂਚਨਾ ਮਿਲੀ ਵੀ ਪੰਜ ਬੰਦੇ ਆ ਜਿਹੜੇ ਨੈਸ਼ਨਲ ਹਾਈਵੇ ਤੇ ਲੁੱਟਾਪੋਆ ਕਰਦੇ ਆ ਤੇ ਟਰੱਕ ਡਰਾਈਵਰ ਨੂੰ ਬੰਦੀ ਬਣਾ ਕੇ ਉਹਦਾ ਟਰੱਕ ਲੁੱਟ ਲੈਂਦੇ ਨੇ ਸੂਚਨਾ ਦੇ ਆਧਾਰ ਤੇ ਕੰਮ ਕਰਦੇ ਆ ਕੱਲ 5 ਬੰਦਿਆਂ ਨੂੰ ਕੰਮੂ ਕੀਤਾ ਜਿਨ੍ਹਾਂ ਵਿੱਚ ਨਿਸ਼ਾਨ ਸਿੰਘ ਜਿਹੜਾ ਰੁੱਕੇ ਦਾ ਰਹਿਣ ਵਾਲਾ ਦਵਿੰਦਰ ਸਿੰਘ ਬਿੱਲਾ ਤੇ ਸਮੀਰ ਖਾਨ ਇਹ ਕਾਮੀ ਕਲਾਂ ਦੇ ਰਹਿਣ ਵਾਲੇ ਆ ਇੱਕ ਗੁਰਜੀਤ ਸਿੰਘ ਪੁੱਤਰ ਪ੍ਰੇਮ ਸਿੰਘ ਇਹ ਝੰਡ ਬਘੋਲੇ ਦਾ ਰਹਿਣ ਵਾਲਾ ਇਹਨਾਂ 5 ਬੰਦਿਆਂ ਕੋਲੋਂ ਸਾਨੂੰ ਇੱਕ ਟਰੱਕ ਸਕ੍ਰੈਪ ਦਾ ਭਰਿਆ ਤਿੰਨ ਮੋਟਰਸਾਈਕਲ ਜਿਨ੍ਹਾਂ ਦੇ ਇਹ ਵਾਰਦਾਤ ਕਰਦੇ ਸੀ ਕਲਟੋ ਕਾਰ ਜਿਹੜੇ ਵਾਰਦਾਤ ਚ ਇਹ ਵਰਤਦੇ ਸੀਗੇ ਇਹ ਬਰਾਮਦ ਹੋਏ ਨੇ ਅਸੀਂ ਇਹਨਾਂ ਨੂੰ ਕੱਲ ਐਫਆਰ 10 ਅਬਲੀਕ 317/4 ਦੇ ਤਹਿਤ ਪਰਚਾ ਦਰਜ ਕਰਕੇ ਮਾਨਯੋਗ ਅਦਾਲਤ ਦੇ ਵਿੱਚ ਇਹਨਾਂ ਨੂੰ ਪੇਸ਼ ਕੀਤਾ ਸੀ ਮਾਨਯੋਗ ਅਦਾਲਤ ਨੇ 5 ਦਿਨਾਂ ਦਾ ਇਹਨਾਂ ਦਾ ਪੁਲਿਸ ਰਿਮਾਂਡ ਦਿੱਤਾ ਉਹ ਪੁਲਿਸ ਰਿਮਾਂਡ ਦੌਰਾਨ ਇਹਨਾਂ ਕੋਲੋਂ ਹਥਿਆਰ ਵੀ ਬਰਾਮਦ ਹੋਏ ਆ ਜਿਹੜੇ ਇਹ ਵਾਰਦਾਤ ਦੇ ਵਿੱਚ ਵਰਤਦੇ ਸੀ ਪਿੱਛੇ ਤੋਂ ਵੈਸੇ ਇਹ ਡਰਾਈਵਰੀ ਨੇ ਇਹ ਪਹਿਲਾਂ ਟਰੱਕ ਚਲਾਉਂਦੇ ਸੀਗੇ ਉਹ ਟਰੱਕ ਤਾਂ ਇਹਨਾਂ ਨੇ ਛੱਡਤਾ ਤੇ ਹੁਣ ਇਹ ਮਤਲਬ ਵਰਤਤਾ ਕਰਨ ਲੱਗ ਗਏ ਕੋਈ ਹੋਰ ਵੀ ਵਰਦਾ ਤਮੰਨੇ ਨੇ ਜੀ ਇਹ ਇੱਕ ਜੀਰਕਪੁਰ ਦੇ ਵਿੱਚ ਜਿਹੜਾ ਇਹਨਾਂ ਨੇ ਸਕ੍ਰੈਪ ਦਾ ਟਰੱਕ ਹੋਇਆ ਸੀ ਇੱਕ ਇਹਨਾਂ ਨੇ ਘਨੌਰ ਏਰੀਆ ਦੇ ਵਿੱਚ ਜਿੰਦਾ ਰਾਹ ਜਾਂਦੇ ਵਿਅਕਤੀਆਂ ਨੂੰ ਉਹਦਾ ਫੋਨ ਖੋਹ ਲੈਂਦੇ ਸੀ ਜਾਂ ਉਹਦੇ ਪੈਸੇ ਖੋਹ ਲੈਂਦੇ ਸੀ ਉਹ ਵੀ ਘਨੌਰ ਦੇ ਵਿੱਚ ਇਹਨਾਂ ਤੇ ਐਫ ਆਈ ਆਰ ਦਰਜ ਹੈ ਹੁਣ ਸਾਡੇ ਕੋਲੇ ਰਿਮਾਂਡ ਤੇ ਨੇ ਰਿਮਾਂਡ ਦੌਰਾਨ ਹੋਰ ਵੀ ਇਹਨਾਂ ਕੋਲੋਂ ਖਲਾਸੀ ਹੋਣ ਦੀ ਸਾਨੂੰ ਕਾਫੀ ਉਮੀਦ ਹੈ